ਜੀ ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਤੁਸੀਂ ਆਹ ਵੀਡੀਓ ਦੇ ਵਿੱਚ ਨਿੰਮ ਦੇਖ ਰਹੇ ਹੋਗੇ, ਇਹ ਨਿੰਮ ਇਕੱਲੇ ਸਾਡੇ ਬਠਿੰਡੇ ਜ਼ਿਲ੍ਹੇ 'ਚ ਨਹੀਂ ਸੁੱਕੇ ਗੇ। ਇਹ ਦੋਸਤੋ ਮੈਂ ਹੋਰ ਵੀ ਵੱਖ-ਵੱਖ ਵੀਡੀਓ ਦੇਖੀਆਂ ਹੋਈਆਂ, ਜਿਹੜੇ ਹਰ ਕਿਤੇ ਇਹ ਨਿੰਮ ਸੀ ਜਿਹੜੇ ਸੁੱਕ ਚੁੱਕੇ ਆ। ਦੋਸਤੋ, ਜੇ ਕਿਸੇ ਨੂੰ ਪਤਾ ਹੈਗਾ ਨਿੰਮ ਕਿਉਂ ਸੁੱਕੇ ਆ, ਇਹਦਾ ਸੁੱਕਣ ਦਾ ਮੇਨ ਕਾਰਨ ਕੀ ਹੈ, ਐਤਕੀ ਫੁੱਟੇ ਕਿਉਂ ਨਹੀਂ ਗੇ? ਬਾਕੀ ਸਾਰੇ ਦਰਖਤ ਤੁਸੀਂ ਦੋਸਤੋ ਦੇਖ ਸਕਦੇ ਹੋਗੇ ਹਰੇ ਭਰੇ ਹੋ ਚੁੱਕੇ ਨੇ, ਮਤਲਬ ਕਿ ਫੁੱਟ ਚੁੱਕੇ ਨੇ, ਪਰ ਇਕੱਲੇ ਨਿੰਮ ਹੀ ਆ ਜੋ ਇਸ ਤਰ੍ਹਾਂ ਹੀ ਖੜ੍ਹੇ ਨੇ ਸੁੱਕੇ। ਇੱਦਾਂ ਲੱਗ ਰਿਹਾ ਹੈ ਫੁੱਟਣ ਦੀ ਇਹਨਾਂ ਦੀ ਆਸ ਨਹੀਂ ਰਹੀ। ਜੇ ਦੋਸਤੋ ਪਤਾ ਕਿਸੇ ਨੂੰ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋਗੇ। ਬਾਕੀ ਦੋਸਤੋ, ਕਿੱਥੇ ਕਿੱਥੇ ਨਿੰਮ ਸੁੱਕੇ ਨੇ, ਕਿਹੜੀ ਕਿਹੜੀ ਜਗ੍ਹਾ ਤੇ ਉੱਤੇ ਹਰੇ ਹੋ ਚੁੱਕੇ ਨੇ, ਫੁੱਟ ਚੁੱਕੇ ਨੇ, ਦੋਸਤੋ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। YouTube channel ਤੇ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤਬ ਤੱਕ ਲਈ ਰੱਬ ਰਾਖਾ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਵਿੱਚ।